ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Doaba news ਚੌਵੀ। ਅੱਜ ਅਸੀਂ ਬਾਬਾ ਵਿਸ਼ਵਕਰਮਾ ਮੰਦਿਰ ਪਹੁੰਚੇ ਹਾਂ, ਜਿੱਥੇ ਕਿ ਹਜ਼ਾਰਾਂ ਸੰਗਤਾਂ ਪਹੁੰਚ ਚੁੱਕੀਆਂ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਬਾਬਾ ਜੀ ਦੇ ਪਿਛੋਕੜ ਬਾਰੇ ਔਰ ਬਾਬਾ ਜੀ ਦਾ ਕੀ ਇਤਿਹਾਸ ਆ, ਉਹ ਗੱਲਾਂ ਕਰਾਂਗੇ ਤੇ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਆਓ ਚੱਲਦੇ ਹਾਂ ਜੀ। ਧੰਨਵਾਦ ਜੀ। ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਕੀ ਨਾਂ ਤੁਹਾਡਾ?
ਹਰਨੇਕ ਸਿੰਘ।
ਕਿੰਨੇ ਚਿਰ ਤੋਂ ਆਉਂਦੇ ਜੀ?
ਬਹੁਤ ਚਿਰ ਹੋ ਗਿਆ ਜੀ।
ਬਹੁਤ ਚਿਰ ਹੋ ਗਿਆ ਜੀ।
ਹਾਂਜੀ ਹਾਂਜੀ।
ਮੈਂ ਜਿਹੜਾ ਬਾਬਾ ਜੀ ਸੀਗੇ, ਇਹਨਾਂ ਦਾ ਕੀ ਇਤਿਹਾਸ ਹੈ ਜੀ?
ਇਹਨਾਂ ਦੀ ਬਹੁਤ ਬਹੁਤ ਜੀ ਬਹੁਤ ਇਤਿਹਾਸ ਦੇ ਬਾਰੇ ਦੱਸ ਨਹੀਂ ਸਕਦੇ ਜਾਣੀਕਾਰ।
ਨਹੀਂ, ਕੀ ਇਤਿਹਾਸ ਹੈ?
ਹਾਂਜੀ, ਬਹੁਤ ਇਤਿਹਾਸ ਇਹਨਾਂ ਦਾ ਬਾਬਾ ਜੀ ਦਾ।
ਕੋਈ ਥੋੜਾ ਦੱਸ ਦਿਓ।
ਇਹਨਾਂ ਦਾ ਇਤਿਹਾਸ ਬਾਬਾ ਜੀ ਦਾ, ਬਾਬਾ ਜੀ ਦਾ ਮੋਹਰੇ ਦਰਸ਼ਨ ਕਰਨ ਆਈਦਾ ਹਰੇਕ ਸਾਲ ਜੀ।
ਇਤਿਹਾਸ ਨਹੀਂ ਪਤਾ?
ਇਤਿਹਾਸ ਦਾ ਨਹੀਂ।
ਓ ਠੀਕ ਹੈ ਜੀ, thank.
ਭਾਜੀ ਮੇਰੇ ਕਨਫਰਮ ਨਹੀਂ ਪਤਾ ਜੀ।
ਨਹੀਂ ਪਤਾ ਜੀ? ਬਾਬਾ ਜੀ ਦੇ ਘਰ ਵਾਲੀ ਦਾ ਕੀ ਨਾਂ ਸੀ?
ਬਾਬਾ ਵਿਸ਼ਵਕਰਮਾ ਜੀ ਦੇ ਪੰਜ ਪੁੱਤ ਸੀ।
ਕਿੰਨੇ ਪੁੱਤ ਸੀਗੇ ਜੀ?
ਪੰਜ, ਬਾਬਾ ਵਿਸ਼ਵਕਰਮਾ ਜੀ ਦੇ।
ਪੰਜ ਪੁੱਤ ਸੀਗੇ।
ਹਾਂਜੀ।
ਤੇ ਉਹਨਾਂ ਦੇ ਘਰ ਵਾਲੀ ਦਾ ਕੀ ਨਾਂ ਸੀ?
ਨਹੀਂ, ਇਹ ਨਹੀਂ ਪਤਾ, ਕਿਉਂਕਿ ਸਾਫ ਸਿੱਧੀ ਗੱਲ।
ਕਿੰਨੀਆਂ ਕੁੜੀਆਂ ਸੀ ਉਹਨਾਂ ਦੀਆਂ?
ਨਹੀਂ, ਇਹ ਵੀ ਨਹੀਂ ਪਤਾ। ਸਿਰਫ ਜੋ ਜਾਣੀ ਕਿ ਨਾ ਕਹਿਣਾ ਦਾ ਬਾਬਾ ਵਿਸ਼ਵਕਰਮਾ ਜੀ ਨੇ ਆਪਣਾ ਜੋ ਆਪਣੀ ਆ ਕਾਰਗੁਜ਼ਾਰੀ ਹੈਗੀ ਆ ਨਾ, ਇਹਦੇ ਵਾਸਤੇ ਪਹਿਲ ਉਹਨਾਂ ਦੀ ਆ।
ਉਹਨਾਂ ਦਾ ਇਤਿਹਾਸ ਕੀ ਹੈ ਜੀ?
ਸਾਡੇ ਕਰਤਾ ਧਰਤਾ ਜਾਣੀ ਕਿ ਨਾ ਉਹੀ ਆ, ਜਿਨ੍ਹਾਂ ਨੇ ਆਪਣਾ ਸਭ ਟੂਲ ਐਰਾ ਵਗੈਰਾ ਬਣਾ ਕੇ ਤਾਂ ਸਾਨੂੰ ਜਾਣੀ ਕਿ ਨਾ ਕੰਮ ਦੇ ਲਈ ਕਰੇ ਰੁਜ਼ਗਾਰ ਦਿੱਤਾ।
ਰੁਜ਼ਗਾਰ ਦਿੱਤਾ। ਠੀਕ ਹੈ ਜੀ, ਆਓ ਅੱਗੇ ਚੱਲਦੇ ਹਾਂ ਜੀ ਗੱਲਬਾਤ। ਹਾਂਜੀ। ਜਿਹੜੇ ਅਸੀਂ ਸਵਾਲ ਇਹਨਾਂ ਨੂੰ ਕਰ ਰਹੇ ਹਾਂ, ਅਸੀਂ ਜਵਾਬ ਤੁਹਾਨੂੰ ਉਹਨਾਂ ਦੇ ਦੇਵਾਂਗੇ। ਕਿੰਨੇ ਪੁੱਤ ਸੀ, ਉਹਨਾਂ ਦੀ ਘਰ ਵਾਲੀ ਦਾ ਕੀ ਨਾਂ ਸੀ, ਕੀ ਇਤਿਹਾਸ ਆ, ਉਹ ਤੁਹਾਡੇ ਨਾਲ ਪੂਰੀ ਜਾਣਕਾਰੀ ਦੇ ਕੇ ਹੀ ਜਾਵਾਂਗੇ। ਪਹਿਲਾਂ ਸਾਰੀ ਜਾਣਕਾਰੀ ਲੈ ਲਈ। ਆਓ ਚੱਲਦੇ ਹਾਂ ਜੀ।
ਇਹਨਾਂ ਦੀ ਵਾਈਟ ਲਓ ਭਾਜੀ।
ਆਓ ਜੀ। ਲਓ ਜੀ, ਸਾਡੇ ਵੀਰ ਸਾਡੇ ਨਾਲ ਮੌਜੂਦ ਆ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੀਵਾਲੀ ਮਨਾਈ ਜੀ?
ਹਾਂਜੀ ਹਾਂਜੀ।
ਕਿੱਦਾਂ ਰਹੀ ਦੀਵਾਲੀ?
ਬਹੁਤ ਵਧੀਆ।
ਹੈਨਾ?
ਬਹੁਤ।
ਕਿੰਨੇ ਚਿਰ ਤੋਂ ਆਉਂਦੇ ਇੱਥੇ?
ਮੈਂ ਚਾਰ ਪੰਜ ਸਾਲ ਤੋਂ ਆ ਰਿਹਾ ਜੀ।
ਚਾਰ ਪੰਜ ਸਾਲ।
ਹਾਂਜੀ।
ਕੀ ਬਾਤ ਹੈ ਜੀ।
ਹਾਂਜੀ।
ਇਹਨਾਂ ਦਾ ਕੀ ਇਤਿਹਾਸ ਹੈ ਜੀ?
ਇਤਿਹਾਸ ਦਾ ਪਤਾ ਨਹੀਂ, ਮੱਥਾ ਟੇਕਣ ਆਈਦਾ ਜੀ।
ਮੱਥਾ ਟੇਕਣ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਸਿੱਧਾ ਹੀ ਕਹਿਤਾ ਵੀ ਇਤਿਹਾਸ ਪਤਾ ਨਹੀਂ, ਮੱਥਾ ਟੇਕਣ ਆਈਦਾ।
ਪਰ ਵਿਸ਼ਵਕਰਮਾ ਮੱਥਾ ਟੇਕਣਾ ਜ਼ਰੂਰੀ ਹੈ।
ਨਹੀਂ, ਜ਼ਰੂਰੀ ਤਾਂ ਹੈਗਾ, ਪਰ ਉਹ ਇਤਿਹਾਸ ਕਿੰਨੇ ਪੁੱਤ ਸੀ ਇਹਨਾਂ ਦੇ?
ਹਾਂਜੀ, ਹਾਂਜੀ। ਇਹ ਨਹੀਂ ਪਤਾ ਜੀ।
ਲਓ ਜੀ, ਸਾਡੇ ਵੀਰ ਜੀ ਨੇ ਕਹਿਤਾ ਇਹ ਵੀ ਪਤਾ ਨਹੀਂ।
ਹੂੰ।
ਕੋਈ ਗੱਲ ਨਹੀਂ, thank you, ਧੰਨਵਾਦ ਤੁਹਾਡਾ। ਅੱਗੇ ਆਓ, ਅੱਗੇ ਆਓ। ਲਓ ਜੀ, ਕੋਈ ਅਸੀਂ ਸ਼ਾਇਦ ਸਾਨੂੰ ਜਿਹੜਾ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ?
ਹਾਂਜੀ, ਠੀਕ।
ਕਿੰਨੇ ਚਿਰ ਤੋਂ ਆਉਂਦੇ ਆ ਜੀ?
ਮੈਂ ਤਾਂ ਪਹਿਲੀ ਵਾਰੀ ਆਇਆ ਜੀ।
ਪਹਿਲੀ ਵਾਰੀ ਆਏ?
ਹਾਂਜੀ।
ਕਿੱਥੋਂ ਆਏ ਆ?
ਇੱਥੋਂ ਜਲੰਧਰੋਂ ਹੀ ਆਏ ਹਾਂ।
ਹੈਂ?
ਜਲੰਧਰੋਂ।
ਜਲੰਧਰੋਂ।
ਹਾਂਜੀ।
ਤੁਹਾਨੂੰ ਇਸ ਮੰਦਿਰ ਬਾਰੇ ਕਿੱਦਾਂ ਜਾਣਕਾਰੀ ਹੋਈ?
ਸਾਡੇ ਪਿਤਾ ਜੀ ਦਸਤਕਾਰੀ ਕੰਮ ਕਰਦੇ ਸੀਗੇ।
ਅੱਛਾ ਜੀ।
ਇਸ ਕਰਕੇ ਉਹ ਇੱਥੇ ਆਉਂਦੇ ਜਾਂਦੇ ਸੀਗੇ।
ਅੱਛਾ, ਮਤਲਬ ਉਹ ਜਾਣਕਾਰੀ, ਇਹ ਇਤਿਹਾਸ ਬਾਰੇ ਕੋਈ ਜਾਣਕਾਰੀ ਹੈ ਇੱਥੇ?
ਨਹੀਂ, ਇਤਿਹਾਸ ਬਾਰੇ ਕੋਈ।
ਨਹੀਂ। ਹਾਂ, ਠੀਕ ਹੈ ਜੀ, ਆਓ ਚੱਲਦੇ ਹਾਂ।
ਨੌਜਵਾਨ ਵੀ ਆ ਰਹੇ ਆ, ਨੌਜਵਾਨਾਂ ਨਾਲ ਵੀ ਗੱਲ ਕਰਾਂਗੇ। ਪਰ ਆਹ ਲਓ ਜੀ, ਮੋਟਰਸਾਈਕਲ ਤੇ ਸਾਡੇ ਨੌਜਵਾਨ ਆ ਹੀ ਗਏ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਵਧੀਆ ਜੀ, ਵਧੀਆ ਵਧੀਆ।
ਕੀ ਹਾਲ ਚਾਲ ਆ? ਕਿੱਥੋਂ ਆਏ ਭਾਈ?
ਅਰੇ ਭਾਈ ਆਏ ਨਵੇਂ ਸ਼ਹਿਰ ਤੋਂ।
ਨਵੇਂ ਸ਼ਹਿਰ ਤੋਂ?
ਹਾਂਜੀ।
ਕੀ ਬਾਤ ਹੈ, ਮੱਥਾ ਟੇਕਣ ਆਏ ਜੀ?
ਹਾਂਜੀ ਹਾਂਜੀ।
ਤੇ ਘੁੰਮਣ ਫਿਰਨ?
ਨਹੀਂ ਨਹੀਂ, ਮੱਥਾ ਟੇਕਣ ਆਏ ਸੀ।
ਅੱਛਾ ਜੀ, ਕੀ ਨਾਂ ਤੁਹਾਡਾ?
ਮੈਂ ਨਾ ਹਰਪ੍ਰੀਤ ਹੈ ਜੀ।
ਹਰਪ੍ਰੀਤ?
ਹਾਂਜੀ।
ਬਹੁਤ ਸੋਹਣਾ ਨਾਂ ਜੀ ਹਰਪ੍ਰੀਤ। ਤੇ ਤੁਸੀਂ ਬਾਬੇ ਦੇ ਆਏ ਆ ਇੰਨੇ ਚਿਰ ਦੇ, ਬਾਬਾ ਜੀ ਦੀ ਮਾਤਾ ਦਾ ਕੀ ਨਾਂ ਸੀ?
ਹਾਂਜੀ। ਪਤਾ ਨਹੀਂ।
ਨਹੀਂ ਪਤਾ ਜੀ?
ਨਹੀਂ ਜੀ।
ਤੇ ਉਹਨਾਂ ਦੇ ਪੁੱਤ ਕਿੰਨੇ ਸੀਗੇ ਜੀ? ਨਹੀਂ ਪਤਾ ਜੀ?
ਨਹੀਂ।
ਧੰਨਵਾਦ, thank you. ਨੌਜਵਾਨਾਂ ਨੂੰ ਹੋ ਸਕਦਾ ਵੀ ਜਾਗ੍ਰਿਤੀ ਨਾ ਹੋਵੇ, ਨੌਜਵਾਨ ਨੂੰ ਜਾਗ੍ਰਿਤੀ ਲਿਆਉਣੀ ਜ਼ਰੂਰੀ ਆ ਬਈ ਇਤਿਹਾਸ ਕੀ ਆ ਬਾਬਾ ਜੀ ਦਾ। ਆਪਾਂ ਆਏ, ਮੱਥਾ ਟੇਕਿਆ, ਡੱਬਾ ਰੱਖਿਆ ਬਾਬਾ ਜੀ ਦੇ ਮੋਹਰੇ, ਭੋਗ ਲਾਓ ਬਾਬਾ ਜੀ, ਚਲੋ ਜੀ ਬੇੜੇ ਪਾਰ ਹੋ ਗਏ। ਆਪਾਂ ਇਹ ਵੀ ਕੰਮ ਕਰਨਾ ਤੇ ਇਤਿਹਾਸ ਦਾ ਵੀ ਪਤਾ ਕਰਨਾ ਵੀ ਇਤਿਹਾਸ ਕੀ ਆ ਇਹਨਾਂ ਦਾ। ਆਓ ਜੀ।
ਟੇਕਣ ਆਈ ਦਾ ਬਾਬਾ ਵਿਸ਼ਵਕਰਮਾ ਕਹਿੰਦੇ।
ਬਾਬਾ ਵਿਸ਼ਵਕਰਮਾ ਬਾਬਾ ਵਿਸ਼ਵਕਰਮਾ ਜੀ ਦੇ ਕਿੰਨੇ ਪੁੱਤ ਸੀਗੇ ਜੀ?
ਇੱਦਾਂ ਨਹੀਂ, ਇਹਦੇ ਬਾਰੇ ਨਹੀਂ ਪਤਾ, ਇਹਦੇ ਬਾਰੇ।
ਨਹੀਂ ਪਤਾ ਜੀ। ਕੀ ਨਾਂ ਜੀ ਤੁਹਾਡਾ?
ਮੇਰਾ ਰਮੇਸ਼।
ਚਲੋ ਧੰਨਵਾਦ ਜੀ, ਕੋਈ ਗੱਲ ਨਹੀਂ, thank you. ਪਿੱਛੇ ਹੋ ਜਾਓ ਨਾ। ਹਾਂਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਕਿੰਨੇ ਚਿਰ ਤੋਂ ਆਉਣੇ ਜੀ ਇੱਥੇ?
ਅੱਛਾ, ਹਰੇਕ ਸਾਲ ਆਈਦਾ ਜੀ।
ਹਰੇਕ ਸਾਲ ਆਈਦਾ?
ਹਾਂਜੀ।
ਤੇ ਜਿਹੜੇ ਬਾਬਾ ਵਿਸ਼ਵਕਰਮਾ ਜੀ ਸੀ, ਉਹਨਾਂ ਦੇ ਪੁੱਤ ਕਿੰਨੇ ਸੀਗੇ ਜੀ?
ਪੁੱਤ
ਹਾਂਜੀ, ਕਿੰਨੇ ਪੁੱਤ ਸੀਗੇ ਜੀ?
ਉਹਨਾਂ ਦਾ ਜੀ ਪਤਾ ਨਹੀਂ ਉਹਨਾਂ ਦਾ।
ਪਤਾ ਨਹੀਂ ਜੀ, ਕੋਈ ਗੱਲ ਨਹੀਂ, thank you ਜੀ, ਕੋਈ ਗੱਲ ਨਹੀਂ ਜੀ। ਜੀ ਹੋਰ ਵੀ ਸਾਡੇ ਨੌਜਵਾਨ ਕਈ ਆ ਰਹੇ ਆ, ਕਈ ਸਾਡੀਆਂ ਭੈਣਾਂ ਉਹ ਵੀ ਆ ਗਈਆਂ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਪਹਿਲਾਂ ਜਿਹੜਾ ਸਵਾਲ ਸਾਡਾ ਉਹਦਾ ਜਵਾਬ ਜ਼ਰੂਰੀ ਆ। ਆ ਜਾਓ ਜੀ ਅੱਗੇ ਨੂੰ।
ਬਾਬਾ ਵਿਸ਼ਵਕਰਮਾ ਜੀ ਦੇ ਮਹਾ ਉਤਸਵ ਤੇ
ਹਾਂਜੀ, ਕਿੱਦਾਂ? ਲਓ ਜੀ, ਹੋਰ ਅਸੀਂ ਜਵਾਬ ਜਿਹੜਾ ਆ ਜਾਣਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਸਾਡੇ ਨੌਜਵਾਨ ਜਾਂ ਕੋਈ ਹੋਰ ਵੀ ਆਊਗਾ, ਗੱਲਬਾਤ ਕਰਦੇ ਆ ਜੀ ਅਸੀਂ। ਆ ਜਾਓ। ਲਓ ਜੀ, ਅਸੀਂ ਜਿਹੜੇ ਪੁਰਾਣੇ ਤੋਂ ਪੁਰਾਣੇ ਵੀ ਬਜ਼ੁਰਗ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂ ਸ਼ਾਇਦ ਇਤਿਹਾਸ ਸਾਨੂੰ ਲੱਭ ਪਵੇ ਉਹਨਾਂ ਦੇ ਕੋਲੋਂ। ਜਿਹੜਾ ਇਤਿਹਾਸ ਆ, ਇਤਿਹਾਸ ਲੱਭਣਾ ਬਹੁਤ ਜ਼ਰੂਰੀ ਆ। ਤੇ
ਬੜੇ ਉਹਨਾਂ ਨੂੰ ਹੁ- ਹੁਕਮ ਹੋਇਆ ਸੀਗਾ, ਜਿਹੜੇ ਕਿਰਤ ਕਰਨ ਦੇ ਸਾਧਨ ਆ ਨਾ ਸਾਰੇ ਬ੍ਰਹਮਾ ਜੀ ਨੇ।
ਉਹਨਾਂ ਦੇ ਕਿੰਨੇ ਪੁੱਤ ਸੀਗੇ ਜੀ?
ਚਾਰ ਪੁੱਤ ਸੀਗੇ ਜੀ।
ਨਹੀਂ ਜੀ, ਗਲਤ ਹੈ ਜੀ।
ਅੱਛਾ ਜੀ, ਫੇਰ ਨਹੀਂ ਮੈਨੂੰ ਪਤਾ।
ਲਓ ਜੀ, ਕੋਈ ਗੱਲ ਨਹੀਂ, ਧੰਨਵਾਦ ਜੀ ਜਿੰਨਾ ਵੀ ਤੁਸੀਂ ਸਾਨੂੰ ਸੁਝਾਅ ਦਿੱਤਾ। ਠੀਕ ਆ ਜੀ। ਜਾਣਕਾਰੀ ਕੋਈ ਇਤਿਹਾਸ ਉਹਨਾਂ ਦਾ?
ਬਾਬਾ ਵਿਸ਼ਵਕਰਮਾ ਜੀ ਕਾਰਾਗਰੀ ਦੇ ਸਭ ਤੋਂ ਪਹਿਲੇ ਮੁੱਢ ਆ, ਜਿਨ੍ਹਾਂ ਨੇ ਗੋਲ ਦਾ ਪਹਿਲਾਂ ਇਹ ਵੈਸ- ਆ, ਆਵਿਸ਼ਕਾਰ ਕੀਤਾ ਔਰ ਉਸ ਤੋਂ ਸਾਰੀ ਦੁਨੀਆ ਗੋਲਾਈ ਦੇ ਨਾਲ ਘੁੰਮਣੀ ਸ਼ੁਰੂ ਹੋਈ ਔਰ ਅੱਗੇ ਵਧਣੀ ਸ਼ੁਰੂ ਹੋਈ, ਦੁਨੀਆ ਦੀ ਸਪੀਡ ਬਣ ਗਈ।
ਜਿਹੜਾ ਇੱਕ ਗ- ਬਾਬਾ ਵਿਸ਼ਵ- ਵਿਸ਼ਵਕਰਮਾ ਜੀ ਨੇ ਇੱਕ ਗੋਮਤ ਤਿਆਰ ਕੀਤਾ ਸੀ, ਉਹ ਕਿਹੜੀ ਚੀਜ਼ ਸੀਗੀ ਜਿਹਦੇ ਨਾਲ ਮੰਨ ਲਓ ਗੋਮ ਗੋਮਤ ਨੂੰ ਤਿਆਰ ਕੀਤਾ ਗਿਆ?
ਲੱਕੜ ਦਾ ਸੀ ਸ਼ਾਇਦ।
ਹੈਂ?
ਲੱਕੜ ਦਾ।
ਨਹੀਂ ਨਹੀਂ, ਕੋਈ ਚੀਜ਼ ਆ ਜਿਹਦੇ ਨਾਲ ਉਹਨੂੰ ਐ- ਉਹਨੂੰ ਸਹੀ ਕੀਤਾ, ਉਹਨੂੰ ਫੇਰ ਬਣਾਇਆ, ਉਹ ਕੀ ਆ?
ਹਾਂ। ਨਹੀਂ ਜੀ, ਪਤਾ ਨਹੀਂ।
ਨਹੀਂ ਪਤਾ ਜੀ?
ਸੌਰੀ।
ਮੈਂ ਦੱਸ ਦਿੰਦਾ।
ਅੱਛਾ ਜੀ।
ਜਦੋਂ ਆਪਾਂ ਕੰਧ ਸਿੱਧੀ ਕਰਨੀ, ਉਦੋਂ ਗੁਣੀਆਂ ਲੈ ਸਕਦੇ ਆ।
ਹਾਂਜੀ ਹਾਂਜੀ।
ਜਦੋਂ ਆਪਾਂ ਗਲਿਆਈ ਕਰਨੀ ਆ ਤਾਂ ਪ੍ਰਕਾਰ ਲੈ ਸਕਦੇ ਆ।
ਪ੍ਰਕਾਰ।
ਆਜੋ ਚੱਲਦੇ ਅੱਗੇ ਨੂੰ। ਓਕੇ, ਤਾਂ ਜਲੰਧਰ ਤੋਂ।
ਹਾਂਜੀ ਭਾਈ।
ਕੀ ਨਾਂ ਤੁਹਾਡਾ?
ਭਾਈ ਰਮੇਸ਼।
ਰਮੇਸ਼?
ਹਾਂਜੀ ਹਾਂਜੀ।
ਕੀ ਇਤਿਹਾਸ ਹੈ ਬਾਬਾ ਜੀ ਦਾ?
ਬਾਬਾ ਜੀ ਦਾ ਭਾਈ ਤਾਂ ਹੁਣ ਦਰਸ਼ਨ ਕਰਨ ਵਾਸਤੇ ਆਏ ਆ ਵੀਰ ਜੀ।
ਨਹੀਂ, ਇਤਿਹਾਸ ਕੀ ਆ ਜੀ?
ਇਹ ਤਾਂ ਭਾਈ ਆਪਾਂ ਨੂੰ ਪਤਾ ਨਹੀਂ।
ਨਹੀਂ ਪਤਾ ਜੀ। ਆ ਮਗਰ ਸਰਦਾਰ ਜੀ ਖੜੇ, ਪੁੱਛ ਲੈਂਦੇ, ਕੀ ਇਤਿਹਾਸ ਹੈ ਜੀ?
ਵਿਸ਼ਵਕਰਮਾ ਡੇ ਮਨਾਉਂਦੇ ਆ ਮਹਾਰਾਜ ਦਾ। ਜਿੰਨੇ ਵੀ ਇਹ ਹੁੰਦੇ ਆ, ਮਤਲਬ ਵੀ ਇਹ ਕੰਮ ਕਾਜ ਜਿਹੜੇ ਆ, ਉਹ ਇਸ ਦਿਨ ਛੱਡ ਕੇ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰਦੇ ਆ।
ਛੋਟਾ ਸਵਾਲ, ਬਾਬਾ ਜੀ ਦੇ ਕਿੰਨੇ ਪੁੱਤ ਸੀਗੇ?
ਹਾਂਜੀ।
ਬਾਬਾ ਜੀ ਦੇ ਪੁੱਤ ਕਿੰਨੇ ਸੀਗੇ?
ਇਹਨਾਂ ਨਹੀਂ ਨੌਲੇਜ ਨਹੀਂ।
ਦੇਖੋ ਜੀ, ਕਮੈਂਟਾਂ ਰਾਹੀਂ ਇਹ ਨਾ ਕਿਉਂ ਬਈ ਤੁਸੀਂ ਬਾਰ-ਬਾਰ ਸਵਾਲ ਪੁੱਛਦੇ ਆ। ਅਸੀਂ ਤਾਂ ਪੁੱਛਦੇ ਆ, ਸਾਡੀ ਤਸੱਲੀ ਨਹੀਂ ਹੈਗੀ। ਜਦ ਤੱਕ ਸਾਡਾ ਸਵਾਲ ਕਲੀਅਰ ਨਹੀਂ ਹੁੰਦਾ, ਉਦ ਤੱਕ ਦੂਜਾ ਸਵਾਲ ਅਸੀਂ ਪੁੱਛ ਨਹੀਂ ਸਕਦੇ। ਕੋਈ ਗੱਲ ਨਹੀਂ, ਸਾਰਾ ਕੁਝ ਤੁਹਾਨੂੰ ਦੱਸ ਕੇ ਹੀ ਜਾਵਾਂਗੇ। ਆਜੋ ਚੱਲਦੇ ਹਾਂ। ਪਹਿਲਾਂ ਤਾਂ ਤੁਹਾਨੂੰ ਦੀਵਾਲੀ ਦੀਆਂ ਮੁਬਾਰਕਾਂ।
ਬਹੁਤ ਬਹੁਤ ਤੁਹਾਡੇ ਚੈਨਲ ਨੂੰ ਦੀਵਾਲੀ ਦੀਆਂ ਮੁਬਾਰਕਾਂ ਔਰ ਮੇਰੇ ਦੇਸ਼ ਭਾਰਤ ਨੂੰ ਔਰ ਪੰਜਾਬ ਵਾਸੀਆਂ ਨੂੰ, ਫਗਵਾੜਾ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦੀਵਾਲੀ ਦੀਆਂ ਅਤੇ ਅ, ਬੰਦੀ ਛੋੜ ਦਿਵਸ ਦੀਆਂ ਔਰ ਅੱਜ ਜਿਹੜੀ ਆ ਵਿਸ਼ਵਕਰਮਾ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਕਿ ਪ੍ਰਮਾਤਮਾ
ਸਾਡੇ ਨਾਲ ਮੌਜੂਦ ਆ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਹ ਵੀ ਫਗਵਾੜੇ ਦੀ ਹਸਤੀ ਆ ਜੀ। ਤੇ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਜੀ ਬਹੁਤ ਬਹੁਤ।
ਸਾਰੇ ਸਮੂਹ ਜਗਤ ਨੂੰ ਜਿਹੜੀਆਂ ਆ ਬਾਬਾ ਵਿਸ਼ਵਕਰਮਾ ਜੀ ਦੀ ਜਯੰਤੀ ਦੀਆਂ ਬਹੁਤ ਬਹੁਤ ਵਧਾਈਆਂ। ਤੇ ਦੀਵਾਲੀ ਲੰਘ ਕੇ ਗਈ ਆ, ਦੀਵਾਲੀ ਜਿਹੜੇ ਇਦਾਂ ਦੇ ਤਿਉਹਾਰ ਆ ਸਾਡੇ ਲਈ ਸਾਰਿਆਂ ਲਈ ਖੁਸ਼ੀਆਂ ਦੇ ਆਉਂਦੇ ਰਹਿਣ ਤੇ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਬਹੁਤ ਬਹੁਤ ਵਧਾਈਆਂ।
ਕੀ ਬਾਤ ਹੈ ਜੀ। ਤੁਸੀਂ ਵੀ Doaba news ਚੌਵੀ ਤੁਹਾਨੂੰ ਵੀ ਮੁਬਾਰਕਾਂ ਦੇ ਰਿਹਾ।
ਚੜ੍ਹਦੀ ਕਲਾ ਰਵੇ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਰੋਜ਼। ਤੇ thank you sir. Thank you. ਹਾਂਜੀ, ਅਸੀਂ ਸਵਾਲ ਪੁੱਛੇ ਸੀ ਇਹਨਾਂ ਨੂੰ, ਬਾਕੀ ਦਰਸ਼ਕਾਂ ਨੂੰ ਸਵਾਲ ਗੱਲਬਾਤ ਜਾਰੀ ਕੀਤੀ ਸੀ ਇਹਨਾਂ ਦੇ ਨਾਲ ਵੀ ਸਾਨੂੰ ਜਿਹੜੇ ਜਵਾਬ ਦਿਓ। ਅਸੀਂ ਪੁੱਛਿਆ ਸੀ ਬਾਬਾ ਵਿਸ਼ਵਕਰਮਾ ਜੀ ਦੇ ਕਿੰਨੇ ਪੁੱਤ ਸੀਗੇ? ਸਾਡਾ ਪਹਿਲਾ ਜਿਹੜਾ ਜਵਾਬ ਹੈ ਉਹ ਪੰਜ ਪੁੱਤ ਸੀਗੇ। ਦੂਜਾ ਸਵਾਲ ਸੀ ਜਿਹੜੀ ਗੋਮੰਦ ਆ, ਗੋਮੰਦ ਕਿੱਦਾਂ ਬਣਾਇਆ ਜਾਂਦਾ, ਗੋਮੰਦ ਨੂੰ ਕਿੱਦਾਂ ਮਤਲਬ ਤਿਆਰ ਕੀਤਾ ਜਾਂਦਾ, ਪਹਿਲਾਂ ਤੋਂ ਕੀ ਕੀਤਾ ਜਾਂਦਾ। ਗੋਮੰਦ ਨੂੰ ਪ੍ਰਕਾਰ ਦੇ ਨਾਲ ਕੱਟਿਆ ਜਾਂਦਾ, ਗੋਮੰਦ ਦੀ ਗਲਿਆਈ ਗਲਿਆਈ ਕੱਟੀ ਜਾਂਦੀ ਆ, ਉਹ ਤੋਂ ਬਾਅਦ ਉਹ ਚਣਾਈ ਕੀਤੀ ਜਾਂਦੀ ਆ ਜੀ। ਨੰਬਰ ਤਿੰਨ, ਤੀਜਾ ਸਵਾਲ ਹੈ ਜੀ, ਬਾਬਾ ਵਿਸ਼ਵਕਰਮਾ ਜੀ ਦਾ ਕੀ ਇਤਿਹਾਸ ਆ? ਬਾਬਾ ਵਿਸ਼ਵਕਰਮਾ ਜੀ ਦਾ ਜਿਹੜਾ ਇਤਿਹਾਸ ਆ, ਉਹ ਬਾਬਾ ਵਿਸ਼ਵਕਰਮਾ ਜੋ ਕੁਝ ਵੀ ਬਣਿਆ, ਟੂਲ ਵੀ ਬਣਿਆ, ਜੋ ਜੀ- ਜਿੰਨਾ ਵੀ ਸਮਾਨ ਬਣਦਾ ਬਾਬਾ ਜੀ ਦੇ ਹ- ਹੱਥ ਦਾ ਹੀ ਬਣਿਆ ਆ। ਸਾਰਾ ਸਮਾਨ ਸਾਨੂੰ ਤਿਆਰ ਕਰਕੇ ਬਾਬਾ ਜੀ ਨੇ ਸਾਨੂੰ ਦਿੱਤਾ। ਅਸੀਂ ਉਸ ਦੇ ਨਾਲ ਨਾਲ ਅਸੀਂ ਸਾਰਾ ਸਮਾਨ ਤਿਆਰ ਕਰ ਲੈਂਦੇ, ਘਰ ਬਣਾਉਂਦੇ ਆ, ਬੜੇ ਬੜੇ ਲੋਹੇ ਦੇ ਕੰਮ ਕਰਦੇ ਆ। ਤੇ ਉਹਨਾਂ ਦੀ ਪੁੱਛਿਆ ਸੀ ਉਹਨਾਂ ਦੀ ਧਰਮ ਪਤਨੀ ਦਾ ਕੀ ਨਾਂ ਆ? ਬਾਬਾ ਵਿਸ਼ਵਕਰਮਾ ਜੀ ਧਰਮ ਪਤਨੀ ਦਾ ਨਾਂ ਪ੍ਰਹਿਲਾਦ ਦੇਵੀ।
ਬਾਕੀ ਜਿਹੜੇ ਸਵਾਲ ਆ, ਜਿਹੜੇ ਤਿੰਨ ਚਾਰ ਆ, ਅਸੀਂ ਉਹ ਤੁਹਾਨੂੰ ਦੱਸਦੇ ਆ। ਕੁਝ ਸਵਾਲ ਅਸੀਂ ਰੋਕ ਕੇ ਰੱਖਾਂਗੇ, ਜੇ ਸਾਰੇ ਅਸੀਂ ਕਲੀਅਰ ਹੋ ਗਿਆ ਤੇ ਉਹ ਵੀ ਤੁਹਾਨੂੰ ਜ਼ਰੂਰ ਦੱਸ। ਲਓ ਜੀ, ਅਸੀਂ ਜਿੰਨੀ ਕਵਰਿੰਗ ਕਰਨੀ ਸੀ ਅਸੀਂ ਕਵਰਿੰਗ ਕਰ ਚੁੱਕੇ ਹਾਂ ਔਰ ਸਵਾਲਾਂ ਦਾ ਜਵਾਬ ਅਸੀਂ ਖੁਦ ਵੀ ਦੇ ਚੁੱਕੇ ਹਾਂ। ਜੇ ਸਵਾਲਾਂ ਸਵਾ- ਜਵਾਬ ਸਾਨੂੰ ਨਹੀਂ ਮਿਲੇ, ਅਸੀਂ ਉਹ ਸਵਾਲਾਂ ਦੇ ਜਵਾਬ ਦੇ ਦਿੱਤੇ ਆ। ਅਸੀਂ ਕੋਸ਼ਿਸ਼ ਕਰਾਂਗੇ ਹਰ ਗਲੀ ਦੀ, ਹਰ ਕੋਨੇ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਤੁਸੀਂ ਦੇਖਦੇ ਰਹਿਣਾ Doaba news ਚੌਵੀ। ਧੰਨਵਾਦ ਜੀ।